ਗੁੱਸਾ ਬਹੁਤ ਚੰਡਾਲ ਹੁੰਦਾ ਤੇ ਅੱਜ ਗੁੱਸੇ ਦੀ ਇੱਕ ਬਹੁਤ ਭੈੜੀ ਵਾਰਦਾਤ ਨੇ ਪੂਰਾ ਪੰਜਾਬ ਸੁੰਨ ਕਰਕੇ ਰੱਖ ਦਿੱਤਾ ਹੈ। ਜਿਹੜਾ ਵੀ ਸੁਣਦਾ ਹੈਰਾਨ ਹੋ ਜਾਂਦਾ ਹੈ, ਕਿਉਂਕਿ ਬਰਨਾਲਾ ਦੇ ਵਿੱਚ ਇੱਕ ਐਸੀ ਵਾਰਦਾਤ ਵਾਪਰੀ ਹੈ, ਇੱਕ Ex ਅਕਾਲੀ ਆਗੂ ਨੇ ਆਪਣੇ ਹੀ ਘਰ ਦੇ ਵਿੱਚ ਚਾਰ ਗੋਲੀਆਂ ਚਲਾਈਆਂ ਨੇ। ਇੱਕ ਗੋਲੀ ਮਾਰੀ ਆ ਆਪਣੀ ਮਾਂ ਨੂੰ, ਇੱਕ ਮਾਰੀ ਆਪਣੀ ਧੀ ਨੂੰ, ਇੱਕ ਮਾਰੀ ਆਪਣੇ ਕੁੱਤੇ ਨੂੰ, ਤੇ ਫਿਰ ਜਦੋਂ ਉਸ ਦਾ ਗੁੱਸਾ ਸ਼ਾਂਤ ਨਹੀਂ ਹੋਇਆ ਤਾਂ ਆਖਰੀ ਗੋਲੀ ਫਿਰ ਉਹਨੇ ਮਾਰੀ ਆਪਣੇ ਹੀ ਸਿਰ ਦੇ ਵਿੱਚ। ਗੁੱਸੇ ਦੀ ਇਸ ਘਟਨਾ ਤੇ ਆਂਢੀ ਗੁਆਂਢੀ ਵੀ ਯਕੀਨ ਨਹੀਂ ਕਰ ਰਹੇ। ਹਰ ਇੱਕ ਹੈਰਾਨ ਹੈ ਕਿ Ex ਅਕਾਲੀ ਆਗੂ ਕੁਲਬੀਰ ਮਾਨ, ਜਿਹਦਾ ਇੰਨਾ ਰਸੂਖ ਸੀ ਆਲੇ ਦੁਆਲੇ, ਔਰ ਉਹ ਰਾਤੋਂ ਰਾਤ ਇੰਜ ਆਪਣੇ ਪਰਿਵਾਰ ਨੂੰ ਖਤਮ ਕਰ ਸਕਦਾ ਹੈ, ਕਿਸੇ ਨੂੰ ਯਕੀਨ ਹੀ ਨਹੀਂ ਆ ਰਿਹਾ। ਔਰ ਪੂਰਾ ਬਰਨਾਲਾ ਇਸ ਵਕਤ ਸੁੰਨ ਹੋਇਆ ਪਿਆ, ਜਿਹਨੂੰ ਜਿਹਨੂੰ ਪਤਾ ਲੱਗਦਾ ਹਰ ਇੱਕ ਹੈਰਾਨ ਹੋ ਰਿਹਾ ਹੈ। ਹੁਣ ਮੈਂ ਤੁਹਾਨੂੰ ਦੱਸਦਾ ਕਿ ਅਜਿਹੀਆਂ ਘਟਨਾਵਾਂ ਦੇ ਪਿੱਛੇ ਕਾਰਨ ਕੀ ਹੁੰਦਾ। ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਤੁਹਾਨੂੰ ਇਹੋ ਜਿਹੀਆਂ ਘਟਨਾਵਾਂ ਦੇ ਪਿੱਛੇ ਕਾਰਨ ਕੀ ਜਾਪਦਾ ਹੈ। ਮੈਨੂੰ ਲੱਗਦਾ ਹੈ ਕਿ ਇਹਦੇ ਦੋ ਕਾਰਨ ਨੇ, ਇੱਕ ਗੁੱਸਾ, ਅਸਹਿਣਸ਼ੀਲਤਾ, ਤੇ ਦੂਜਾ ਜਦੋਂ ਕੋਈ ਵਿਅਕਤੀ ਦਿਮਾਗੀ ਤੌਰ ਤੇ ਠੀਕ ਨਹੀਂ ਹੁੰਦਾ, ਦਿਮਾਗੀ ਤਵਾਜ਼ਨ ਠੀਕ ਨਹੀਂ ਹੁੰਦਾ, ਤਾਂ ਉਸ ਦਾ ਠੀਕ ਤਰੀਕੇ ਨਾਲ ਇਲਾਜ ਨਹੀਂ ਹੋ ਰਿਹਾ ਹੁੰਦਾ, ਜਿਹੜੇ ਪਰਹੇਜ਼ ਉਹਨੂੰ ਚਾਹੀਦੇ ਨੇ ਉਹ ਮਿਲ ਨਹੀਂ ਰਹੇ ਹੁੰਦੇ। ਤਾਂ ਇਹ ਦੋ ਵੱਡੇ ਕਾਰਨ ਨੇ ਇਹੋ ਜਿਹੀਆਂ ਵਾਰਦਾਤਾਂ ਦੇ ਵਾਪਰਨ ਦੇ। ਹੁਣ ਗੱਲ ਇਸ ਤਰ੍ਹਾਂ ਵਾਪਰੀ ਹੈ, ਇੱਕ ਬਰਨਾਲੇ ਦਾ ਨਾਮੀ ਅਕਾਲੀ ਆਗੂ, ਜਿਹੜਾ ਪਹਿਲਾਂ ਅਕਾਲੀ ਦਲ ਲਈ ਕੰਮ ਕਰਦਾ ਰਿਹਾ, ਹੁਣ ਪਿਛਲੇ ਟਾਈਮ ਤੋਂ ਥੋੜਾ ਘਟਿਆ ਹੋਇਆ ਸੀ, ਉਹਨੇ ਕੀ ਕੀਤਾ? ਬਹੁਤ ਅਮੀਰ ਪਰਿਵਾਰ ਹੈ, ਮਹਿਲ ਪਾਏ ਹੋਏ ਨੇ, ਕਰੋੜਾਂਪਤੀ ਪਰਿਵਾਰ ਹੈ। ਧੀ ਜਿਹੜੀ ਹੈ ਉਹ ਵਿਦੇਸ਼ ਗਈ ਹੋਈ ਸੀ, ਉਹ ਵਿਦੇਸ਼ ਚੋਂ ਵਾਪਸ ਆਈ ਤਾਂ ਉਹ ਅਕਾਲੀ ਆਗੂ, ਸਾਬਕਾ ਅਕਾਲੀ ਆਗੂ ਨੂੰ ਪਤਾ ਨਹੀਂ ਕੀ ਹੋਇਆ ਕਿ ਉਸਨੇ ਅਚਾਨਕ ਆਪਣੇ ਪਰਿਵਾਰ ਦੇ ਵਿੱਚ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਗੋਲੀ ਆਪਣੀ ਮਾਂ ਨੂੰ ਮਾਰੀ ਹੈ, ਇੱਕ ਆਪਣੀ ਧੀ ਨੂੰ ਮਾਰੀ ਹੈ, ਫਿਰ ਕੁੱਤਾ ਚੌਂ ਚੌਂ ਕਰਨ ਲੱਗਾ, ਇੱਕ ਕੁੱਤੇ ਨੂੰ ਮਾਰੀ ਹੈ, ਤਾਂ ਫਿਰ ਆਪਣੇ ਆਪ ਨੂੰ ਵੀ ਮਾਰ ਲਈ। ਹੁਣ ਜਿਹੜੀ ਪੁਲਿਸ ਹੈ, ਪੁਲਿਸ ਦੇ ਡੀਐਸਪੀ ਨੇ ਦੱਸਿਆ ਵੀ ਇਹ ਦਿਮਾਗੀ ਤੌਰ ਤੇ ਠੀਕ ਨਹੀਂ ਸਨ, ਦਿਮਾਗੀ ਪਰੇਸ਼ਾਨੀ ਸੀ ਇਹਨਾਂ ਨੂੰ, ਇਸ ਕਰਕੇ ਇੰਜ ਕੀਤਾ। ਪਰ ਦੇਖੋ, ਮੈਂ ਇਹ ਕਹੂੰਗਾ, ਗੁੱਸੇ ਨੇ ਹੁਣ ਤੱਕ ਬੜੇ ਘਰ ਉਜਾੜੇ ਨੇ, ਬੜੇ ਪਿੰਡ ਉਜਾੜੇ ਨੇ। ਇਹ ਜਿਹੜਾ ਗੁੱਸਾ ਹੁੰਦਾ ਨਾ, 1 ਮਿੰਟ ਦਾ ਗੁੱਸਾ, ਇਹ ਪੂਰੀ ਜ਼ਿੰਦਗੀ ਤਬਾਹ ਕਰ ਦਿੰਦਾ। ਬਹੁਤ ਲੋਕ ਇਦਾਂ ਕਰਦੇ ਨੇ ਕਿ 1 ਮਿੰਟ ਦਾ ਗੁੱਸਾ ਉਹਨਾਂ ਦੇ ਕਾਬੂ 'ਚ ਨਹੀਂ ਆਉਂਦਾ ਤੇ ਉਹ ਇਹੋ ਜਿਹੀਆਂ ਘਟਨਾਵਾਂ ਘਟਾ ਦਿੰਦੇ ਨੇ, ਅੰਜਾਮ ਦੇ ਦਿੰਦੇ ਨੇ, ਜਿਹੜੀਆਂ ਸਾਰੀ ਜ਼ਿੰਦਗੀ ਬੜੇ ਲੋਕਾਂ ਦੀ ਜੀਵਨ ਨੂੰ ਤਬਾਹ ਕਰ ਦਿੰਦੀਆਂ ਨੇ। 1 ਮਿੰਟ ਦਾ ਗੁੱਸਾ ਜੇ ਕੰਟਰੋਲ ਕਰ ਲਿਆ ਜਾਏ ਤਾਂ ਬਹੁਤ ਵੱਡੇ ਬਚਾਅ ਹੋ ਸਕਦੇ ਨੇ। ਸਾਨੂੰ ਸਾਰਿਆਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ। ਮੈਨੂੰ ਇਹ ਲੱਗਦਾ ਕਿ ਬੰਦੇ ਨੂੰ ਗੁੱਸੇ ਮੁਤਾਬਕ ਨਹੀਂ ਚੱਲਣਾ ਚਾਹੀਦਾ, ਬੰਦੇ ਨੂੰ ਗੁੱਸੇ ਨੂੰ ਆਪਣੇ ਮੁਤਾਬਕ ਚਲਾਉਣਾ ਚਾਹੀਦਾ। ਜੇਕਰ ਗੁੱਸਾ ਜਾਂ ਜਜ਼ਬਾਤ ਜਾਂ ਨਫ਼ਰਤ, ਇਹ ਚੀਜ਼ਾਂ ਤੁਹਾਡੇ ਤੇ ਹਾਵੀ ਹੋ ਗਈਆਂ, ਇਹਨਾਂ ਨੇ ਤੁਹਾਨੂੰ ਆਪਣੇ ਮੁਤਾਬਕ ਚਲਾਉਣਾ ਸ਼ੁਰੂ ਕਰ ਦਿੱਤਾ, ਤਾਂ ਫਿਰ ਇਹ ਠੀਕ ਨਹੀਂਗਾ। ਇਸ ਕਰਕੇ ਗੁੱਸੇ ਨੂੰ ਜਾਂ ਨਫ਼ਰਤ ਨੂੰ ਜਾਂ ਇਹਨਾਂ ਚੀਜ਼ਾਂ ਨੂੰ ਸਾਡੇ ਕਾਬੂ 'ਚ ਹੋਣਾ ਚਾਹੀਦਾ ਹੈ, ਸਾਨੂੰ ਇਹਨਾਂ ਦੇ ਕਾਬੂ 'ਚ ਨਹੀਂ ਆ ਜਾਣਾ ਚਾਹੀਦਾ। ਜਿੱਥੇ ਕਿਤੇ ਵੀ ਲੋਕ ਨਫ਼ਰਤ ਦੇ ਜਾਂ ਗੁੱਸੇ ਦੇ ਜਾਂ ਇਹਨਾਂ ਚੀਜ਼ਾਂ ਦੇ ਕੰਟਰੋਲ 'ਚ ਆਪ ਆ ਜਾਂਦੇ ਨੇ ਤੇ ਗੁੱਸਾ ਤੇ ਨਫ਼ਰਤ ਬੰਦੇ ਨੂੰ ਚਲਾਉਣਾ ਸ਼ੁਰੂ ਕਰ ਦਿੰਦੀ ਹੈ, ਉੱਥੇ ਕੀ ਵਾਪਰਦਾ ਅਸੀਂ ਦੇਖਦੇ ਹਾਂ। ਨਿੱਕੀਆਂ ਨਿੱਕੀਆਂ ਗੱਲਾਂ ਤੋਂ ਰੋਜ਼ ਵਾਰਦਾਤਾਂ ਹੁੰਦੀਆਂ ਨੇ। ਮਤਲਬ ਕਿਸੇ ਵਿੰਗੀ ਵੱਟ ਤੋਂ ਕਿਸਾਨ ਲੜ ਪਏ, ਕਿਸੇ ਖਾਲੇ ਦੀ ਲੜਾਈ ਤੋਂ ਲੜ ਪਏ, ਕਿਸੇ ਗਲੀ 'ਚ ਡੋਲ੍ਹੇ ਪਾਣੀ ਤੋਂ ਆਂਢੀ ਗੁਆਂਢੀ ਲੜ ਪਏ, ਜਵਾਕਾਂ ਤੋਂ ਬੀਬੀਆਂ ਲੜ ਪਈਆਂ, ਜਾਂ ਕਿਸੇ ਨਾਲ ਕਿਸੇ ਦੀ ਕਾਰ ਮਾੜੀ ਮੋਟੀ ਟੱਚ ਕਰ ਗਈ, ਰੰਗ ਪੱਟਿਆ ਗਿਆ, ਤਾਂ ਉਹ ਰਾਹਗੀਰ ਆਪਸ 'ਚ ਲੜ ਪਏ। ਜਾਂ ਜਿਵੇਂ ਹੁਣ ਹਿਮਾਚਲ ਵਾਲੇ ਤੇ ਪੰਜਾਬੀ ਇੱਕ ਦੂਜੇ ਨਾਲ ਕੁੜੱਤਣ ਨਾਲ ਭਰੇ ਪਏ ਨੇ। ਪਹਿਲਾਂ ਇਹ ਕੁਝ ਥਾਵਾਂ ਤੇ ਹਿਮਾਚਲ ਦੇ ਵਿੱਚ ਸ਼ੀਸ਼ੇ ਤੋੜੇ ਨੇ ਕਾਰਾਂ ਦੇ, ਤਾਂ ਹਿਮਾਚਲੀ ਤੇ ਪੰਜਾਬੀਆਂ ਦੇ ਵਿੱਚ ਕੁੜੱਤਣ ਜਿਹੜੀ ਬਣੀ ਪਈ ਹੈ। ਤਾਂ ਹੁਣ ਅੱਜ ਦੀ ਵਾਰਦਾਤ ਆਈ ਕਿ ਪੰਜਾਬ ਦੇ ਵਿੱਚ ਹਿਮਾਚਲ ਦੀਆਂ ਦੋ ਤਿੰਨ ਕਾਰਾਂ ਦੇ ਸ਼ੀਸ਼ੇ ਕੁਝ ਵਿਅਕਤੀਆਂ ਨੇ ਤੋੜੇ ਨੇ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਹੁਣ ਇੱਕ ਇੱਕ ਮਿੰਟ ਦਾ ਜਾਂ ਅੱਧੇ ਮਿੰਟ ਦਾ ਗੁੱਸਾ ਜਿਹੜਾ ਅਸੀਂ ਕਾਬੂ ਨਹੀਂ ਕਰ ਪਾਉਂਦੇ, ਉਹ ਬਹੁਤ ਭੈੜੇ ਗੁੱਲ ਖਿਲਾਉਂਦਾ, ਬੜੇ ਵੱਡੇ ਚੰਦ ਚਾੜ੍ਹਦਾ। ਕਈ ਵਾਰੀ ਗੁੱਸੇ 'ਚ ਆਏ ਵਿਅਕਤੀ ਕਿਸੇ ਦੂਸਰੇ ਦਾ ਜਾਨੀ ਨੁਕਸਾਨ ਕਰ ਦਿੰਦੇ ਨੇ, ਸਾਰੀ ਜ਼ਿੰਦਗੀ ਫਿਰ ਆਪ ਜੇਲ੍ਹ ਚਲੇ ਜਾਂਦੇ ਨੇ। ਇਹਦੇ ਨਾਲ ਕੀ ਹੁੰਦਾ? ਜਿਹੜਾ ਮਰ ਗਿਆ ਉਹ ਵੀ ਗਿਆ, ਜਿਹੜਾ ਜੇਲ੍ਹ ਗਿਆ ਉਹ ਤੇ ਉਹਦਾ ਪਰਿਵਾਰ ਵੀ ਰੁਲ ਗਿਆ, ਦੋਵੇਂ ਰੁਲ ਗਏ। ਤੇ ਇਹ ਗੁੱਸਾ ਜਿਹੜਾ ਹੈ, ਅਕਸਰ ਇਹ ਹੰਕਾਰ ਦੀ ਜਾਂ ਮੈਂ ਮੈਂ ਦੀ ਉਪਜ ਹੁੰਦਾ। ਜਿੱਥੇ ਕਿਤੇ ਮੈਂ ਮੈਂ ਤੇ ਹੰਕਾਰ ਕਾਬੂ ਕਰ ਲਿਆ ਜਾਏ, ਉੱਥੇ ਫਿਰ ਇਹ ਗੁੱਸਾ ਜਿਹੜਾ ਉਹ ਸ਼ਾਂਤ ਹੋ ਜਾਂਦਾ, ਉਹ ਮਰ ਜਾਂਦਾ। ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇਹ ਸਿਖਾਇਆ ਕਿ ਕਿਵੇਂ ਅਸੀਂ ਹੰਕਾਰ ਨੂੰ, ਮੈਂ ਮੈਂ ਨੂੰ ਕੰਟਰੋਲ ਕਰਨਾ, ਕਿਵੇਂ ਅਸੀਂ ਆਮ ਵਿਅਕਤੀਆਂ ਨੂੰ ਆਪਣੇ ਦੁਸ਼ਮਣ ਨਹੀਂ ਸਮਝਣਾ। ਜੇ ਕੋਈ ਸਧਾਰਨ ਵਿਅਕਤੀ, ਘਰ ਦੇ ਜੀ ਜਾਂ ਆਂਢੀ ਗੁਆਂਢੀ ਕੋਈ ਇੱਕ ਅੱਧੀ ਵੱਧ ਘੱਟ ਵੀ ਕਰ ਲੈਣ, ਤਾਂ ਉੱਥੇ ਚੁੱਪ ਕਰ ਜਾਣਾ ਹੁੰਦਾ, ਇੱਕ ਚੁੱਪ ਤੇ 100 ਸੁੱਖ। ਪਰ ਹਾਂ, ਜਿੱਥੇ ਕਿਤੇ ਕੋਈ ਹਕੂਮਤਾਂ ਧੱਕਾ ਕਰਦੀਆਂ ਨੇ, ਜਿੱਥੇ ਕਿਤੇ ਕੋਈ ਆਪਣੇ ਆਪ ਨੂੰ ਬਹੁਤ ਘੈਂਟ ਸਮਝ ਕੇ, ਕੋਈ ਨਾਡੂ ਖਾਂ ਸਮਝ ਕੇ, ਕੋਈ ਅਮੀਰ ਕਰੋੜਪਤੀ ਜਾਂ ਜਗੀਰਦਾਰ ਟਾਈਪ ਵਿਅਕਤੀ ਧੱਕਾ ਕਰਦਾ, ਉੱਥੇ ਬਿਲਕੁਲ ਚੁੱਪ ਨਹੀਂ ਰਹਿਣਾ ਚਾਹੀਦਾ। ਉੱਥੇ ਇੱਟ ਦਾ ਜਵਾਬ ਪੱਥਰ ਨਾਲ ਵੀ ਦੇਣਾ ਪੈਂਦਾ। ਪਰ ਜਿੱਥੇ ਆਮ ਬੰਦਿਆਂ ਦਾ ਆਪਸ 'ਚ ਹੋਵੇ, ਸਧਾਰਨ ਜਿਹੇ ਬੰਦੇ ਅੱਗੋਂ ਹੋਣ, ਉੱਥੇ ਸਾਨੂੰ ਪਹਿਲਾਂ ਚੁੱਪ ਕਰ ਜਾਣਾ ਚਾਹੀਦਾ ਹੈ। ਤੇ ਜੇ ਮਾਮਲਾ ਹੀ ਆਂਢੀਆਂ ਗੁਆਂਢੀਆਂ, ਪਿੰਡ ਦੇ ਲੋਕਾਂ ਨਾਲ ਜਾਂ ਘਰ ਦੇ ਜੀਆਂ ਨਾਲ ਹੋਵੇ, ਫਿਰ ਸਾਨੂੰ ਆਪ ਪਿੱਛੇ ਹਟ ਜਾਣ 'ਚ ਹੀ ਬਹਾਦਰੀ ਹੁੰਦੀ ਹੈ, ਫਿਰ ਅੱਗੋਂ ਲੜਨਾ ਬਹਾਦਰੀ ਨਹੀਂ ਹੁੰਦਾ। ਸੋ ਇਹ ਜਿਹੜੀ ਬਰਨਾਲੇ ਦੇ ਵਿੱਚ ਅੱਜ ਘਟਨਾ ਵਾਪਰੀ ਹੈ, ਇਸ ਨੇ ਸਭ ਦਾ ਧਿਆਨ ਖਿੱਚਿਆ। ਸਾਰੇ ਲੋਕ ਕਹਿ ਰਹੇ ਨੇ ਬਹੁਤ ਮਾੜਾ ਹੋਇਆ, ਗਲਤ ਹੋਇਆ। ਹੁਣ ਮੈਂ ਤੁਹਾਨੂੰ ਦੁਬਾਰਾ ਦੱਸ ਦਿਆਂ ਬਈ ਕੁਲਬੀਰ ਸਿੰਘ ਮਾਨ ਨਾਂ ਦਾ ਇੱਕ Ex ਅਕਾਲੀ ਆਗੂ ਹੈ, ਜਿਸ ਨੇ ਆਪਣੇ ਹੀ ਪਰਿਵਾਰ ਦੇ ਜੀਆਂ ਨੂੰ ਖਤਮ ਕੀਤਾ ਤੇ ਬਾਅਦ ਚ ਆਪਣੇ ਗੋਲੀ ਮਾਰੀ ਹੈ। ਬਰਨਾਲਾ ਦੀ ਇਹ ਘਟਨਾ ਹੈ ਔਰ ਬਰਨਾਲਾ ਦਾ ਇੱਕ ਮੁਹੱਲਾ ਹੈ ਜਿਹਦੀ ਇਹ ਘਟਨਾ ਹੈ ਔਰ ਇਸ ਘਟਨਾ ਨਾਲ ਚਾਰ ਚਫੇਰੇ ਸੁੰਨ ਪਸਰੀ ਹੋਈ ਹੈ। ਲੋਕ ਹੈਰਾਨ ਹੋ ਰਹੇ ਨੇ ਔਰ ਤੁਸੀਂ ਇਹਦੇ ਬਾਰੇ ਕੀ ਸਮਝਦੇ ਹੋ, ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਮੇਰੇ ਨਾਲ ਕੈਮਰੇ ਤੇ ਅਮਰਜੋਤ ਸਿੰਘ। ਬਹੁਤ ਮਿਹਰਬਾਨੀ, ਸ਼ੁਕਰੀਆ।